ਅੱਜ ਅੜ ਗਏ ਭਾਈ ਆਪਾਂ ਲੱਭੀ ਨੂੰ ਰੇਹ ਸਿੱਟਣ। ਇਹਦੀ ਦੇਣੀ ਸੀ ਵਿੜੀ। ਮੈਂ ਕੰਜਰ ਸੱਟਿਆ ਹੋਊਗਾ, ਕਹਿੰਦਾ 10-12 ਬੋਰੀਆਂ ਤੇ ਪੈਰ ਬੂਟ ਬਾਟ ਆਪਣੇ ਚੱਲੀ ਜਾਂਦੇ ਨੇ ਡਿੱਗਦੇ ਉਵੇਂ ਚੱਕਰ ਡਿੱਗਦੇ ਡੁੱਗਦੇ ਪੈਂਦੇ। ਵਿੜੀ ਤਾਂ ਪੂਰੀ ਕਰਾਂਗੀ। ਹੈਂ, ਸੜਕ ਤੇ ਆਵਾਜਾਈ ਬਾਹਲੀ ਇੱਕ ਇੱਥੇ ਭਰਾਵਾ, ਇਹ ਨਹੀਂ ਪਤਾ ਕੁੱਤੇ ਚੜਾ ਦੇ। ਅੜ ਗਏ ਲੱਭੀ ਨੂੰ ਅੱਜ। ਵਿੜੀ ਤਾਂ ਫਿਰ ਦੇਣੀ ਪਊ, ਕਹਿੰਦਾ ਵਿੜੀ ਸ਼ਰੀਕਾ ਦੀ ਦਿੱਤੇ ਬਾਜ ਨਾ ਲਹਿੰਦੀ, ਉਹ ਗੱਲ ਹੈ ਭਾਈ, ਵਿੜੀ ਤਾਂ ਦੇਣੀ ਪਊ। ਉਹਦਾ ਕਰਕੇ ਦੱਬਦੇ ਦਜਾਉਂਦੇ ਹੁਣ ਮੀਂਹ ਪੈ ਗਿਆ, ਮੀਂਹ ਦਾ ਕਰਕੇ ਰੇਹਾਂ ਦਾ ਜ਼ੋਰ ਹੈ, ਇਦੂੰ ਬਾਅਦ ਸਪਰੇਹਾਂ ਦਾ ਜ਼ੋਰ ਹੋ ਜੂ। ਇਹ ਤਾਂ ਜ਼ਿਮੀਂਦਾਰਾਂ ਦਾ ਚੱਲੀ ਜਾਊ ਟਾਂ ਟਾਂ। ਇਹ 'ਚ ਨਾ ਛੁੱਟੀ ਹੈ ਨਾ ਕੋਈ ਹਾਜ਼ਰੀ ਹੈ। ਇਹ ਤਾਂ ਰੱਬ ਨੇ ਰੰਗ ਲਾ ਰੱਖੇ ਨੇ, ਉਨਾ ਕੁ ਮੀਂਹ ਪਾਉਂਦਾ ਜਿੰਨੀ ਕੁ ਲੋੜ ਹੈ। ਹੈਂ, ਬਾਕੀ ਕਰਦੇ ਆ ਗੱਲਬਾਤ ਆਪਾਂ, ਕੀ ਕਹਿੰਦਾ ਕੰਜਰ ਇਹ। ਕਹਿੰਦੇ ਵਿੜੀ ਸ਼ਰੀਕਾ ਦੀ ਦਿੱਤੇ ਬਾਜ ਨਾ ਲਹਿੰਦੀ, ਹੁਣ ਲੱਭੀ ਨੂੰ ਅੜ ਗਏ ਅੱਜ। ਪਤੰਦਰ 8-10 ਬੋਰੀਆਂ ਡਿੱਗਿਆ ਹੋਊਗਾ। ਜਿਵੇਂ ਜਿਵੇਂ ਮੀਂਹ ਪਈ ਜਾਂਦਾ ਉਵੇਂ ਹੀ ਬੋਰੀਆਂ ਮੰਗਾ ਲੈਂਦਾ ਘਰੋਂ। ਹੁਣ ਦੇਖੋ ਕੀ ਬਣਦਾ। ਅੜ ਗਏ ਅੱਜ ਤਾਂ ਹਨਾ, ਉਧਰੋਂ ਠੰਡ ਹੈ।
ਹੋਰ ਮਸਾਂ ਅੜਿਆ।
ਹਾਂ, ਸਹੀ ਗੱਲ ਹੈ।
ਅੱਜ ਹੀ ਅੜਿਆ, ਨਹੀਂ ਤਾਂ ਘਰੋਂ ਖੜਾ ਕਹੀ ਦੇਣਾ ਉੱਧਰ ਸਿੱਟੇ।
ਹਾਂ। ਲੈ ਅੜ ਗਿਆ, ਧਾਗੇ ਜਿਹੇ ਨਾ ਸਿੱਟੀਂ, ਜਾਨਵਰਾਂ ਦੇ ਪੈਰਾਂ ਪੂਰਾਂ 'ਚ ਪੈ ਜਾਂਦੇ ਨੇ।
ਲਓ ਜੀ, ਇਕੱਠੇ ਕਰ ਦਿੰਦੇ ਆ।
ਹਾਂ, ਇਕੱਠੇ ਕਰਕੇ ਇਹਨੂੰ ਜੇਬ 'ਚ ਪਾ, ਜੇ ਕੋਈ ਪੁੰਨ ਲੈਣਾ ਹੈਗਾ। ਤੇ ਨਹੀਂ ਫਿਰ ਭੈੜੀ ਹੋਊ ਤੇਰੇ ਨਾਲ।
ਠੀਕ ਹੈ, ਤਿੱਤਰ ਫੜਾਂਗੇ ਨਾ।
ਤਿੱਤਰ ਫੜਾਂਗੇ, ਤਿੱਤਰ ਖਾ ਲੈਣਾ ਉਹ?
ਹੈਂ?
ਤਿੱਤਰ ਖਾ ਲੈਣਾ।
ਹੋਰ ਹੁਣ ਗਰਮ ਹੁੰਦਾ, ਹੁਣ ਤਾਂ ਠੰਡ 'ਚ ਤਾਂ ਖਾਣਾ ਚਾਹੀਦਾ।
ਉਹ ਆਹ ਰੇ ਲੋਟ ਆ ਨਾ ਇਹਦੇ ਨਾਲ। ਤਾਂ ਭੈਣ ਦੀ ਮਖਾਣਿਆਂ ਵਰਗੀ ਪਈ ਆ ਨਾ।
ਆ ਭੰਨੀ ਜਾਵਾਂਗੇ ਗੁੰਡ ਵਾਲੇ।
ਇਹ ਪਰ ਵਾਲੀ ਹੈ?
ਇਹ ਤਾਂ ਜੀਰੀ ਵਾਲੀ ਹੈ।
ਜੀਰੀ ਵਾਲੀ ਹੈ। ਹਾਂ। ਲੋਕਾਂ ਨੂੰ ਮਿਲਦੀ ਨਹੀਂ, ਤੁਸੀਂ ਜਮ੍ਹਾਂ ਕਰਕੇ ਰੱਖ ਰੱਖੀ ਹੈ।
ਐਂ ਹੈ ਫਿਰ।
ਤੁਹਾਡਾ ਵੀ ਜਮ੍ਹਾਂ ਸਰੀ ਪਿਆ ਜਮ੍ਹਾਂ ਹਨਾ।
ਜੇ ਜਮ੍ਹਾਂ ਕਰੀ ਆ ਫਿਰ ਭੋਰਨੀ ਵੀ ਪੈਂਦੀ ਹੈ, ਜੇ ਨਾ ਜਮ੍ਹਾਂ ਕਰੀ ਹੁੰਦੀ ਫਿਰ ਕਿੱਥੇ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਕਣਕਾਂ ਤਾਂ ਭਾਈ ਘੈਂਟ ਨੇ ਨਾ ਮੀਂਹ ਨਾਲ। ਦੋ ਦੋ ਬੋਰੀਆਂ ਪਾ ਤੀਆਂ ਆਪਾਂ ਮੀਂਹ ਦੇ। ਇੱਕ ਪਹਿਲਾਂ ਪੈ ਗਿਆ ਸੀ ਛੋਟਾ ਜਿਹਾ, ਇੱਕ ਉਦੋਂ ਪਾਤੀ ਬੋਰੀ ਕਿੱਲੇ ਮਗਰ।
ਬਿਨਾਂ ਪਾਣੀ ਵਾਲੀਆਂ।
ਬਿਨਾਂ ਪਾਣੀ ਵਾਲੀਆਂ ਨੇ। ਕਰਦੀਆਂ ਝੱਗ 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 ਝੱਗ। ਕਹਿੰਦੀ ਮੈਂ ਵਿਕੂੰਗੀ 3000 ਨੂੰ, 3500 ਨੂੰ, ਐਂ ਕਹਿੰਦੀ ਆ ਕਣਕ ਤਾਂ ਐਤਕੀਂ। ਹਨਾ?
ਜਮਾਂ।
ਲੈ ਫਿਰ ਭਰ ਚੜੂੰਗਾ ਤੇ ਸਿੱਟ ਕੇ ਆਈਏ, ਬਾਅਦ ਚ ਕਰਦੇ ਆ ਗੱਲਬਾਤ। ਹੈਂ?
ਕੱਢ ਦਿੰਦੇ ਨੇ, ਸਿੱਟਣ ਵੇਲੇ ਫਿਰ ਵਧੀਆ ਘੱਟੀ ਸਿੱਟ ਦਿਆਂਗੇ।
ਦੇਖ ਕੇ ਪਾਈਂ, ਤੇਰਾ ਨਿਸ਼ਾਨਾ ਨਾ ਉੱਕ ਜੇ।
ਮਖਾਣੇ।
ਮਖਾਣੇ ਆ ਮਖਾਣੇ। ਚੱਲ ਭਰ ਫਿਰ ਕਰਦੇ ਆ ਸਿੱਟ ਸਟਾਈ ਦਾ ਕੰਮ।
ਇਹ ਵੀ ਜ਼ਰੂਰੀ ਹੈ।
ਪੁਰਾਣਾ ਮਖਾਣਾ ਤਾਂ ਖਰਾਬ ਹੈ।
ਪੁਰਾਣਾ ਮਖਾਣਾ ਤਾਂ ਇਹ ਡਿੱਗਦੀ ਵਾਲੇ ਟਾਈਮ 'ਚ ਹੈ, ਇਹ ਪਾਊਡਰ ਵਾਲਾ ਹੈ। ਐਤਕੀ ਤਾਂ ਕਹਿੰਦੇ ਪਾਊਡਰ ਹੈ। ਜੇ ਦੋ ਮਿਲਦੀਆਂ ਬੋਰੀਆਂ ਸੋਸਾਇਟੀ 'ਚੋਂ ਦੋ ਸਿੱਟ ਕੇ ਆਉਣੇ, ਤਿੰਨ ਮਿਲ ਜਾਣ ਤਿੰਨ। ਜੰਮਦੀ ਤਾਂ ਨਹੀਂ ਘਰੇ?
ਨਾ, ਸੋਸਾਇਟੀ 'ਚ ਤਾਂ ਨਹੀਂ ਢਾਕ ਤੇ ਕੋਈ ਬੰਦਾ।
ਨਾ, ਨਾ, ਸੋਸਾਇਟੀ ਢਾਂਗ ਡਿੱਗੇ ਕਿਸੇ ਤੇ। 100 ਬੋਰੀ ਆਉਂਦੀ ਆ, ਉਹਦੀ ਕਹਿੰਦੇ ਲਿਆ ਬਾਈ, ਇੱਕ ਇੱਕ ਆ ਗਈ, ਅੱਧੀ ਅੱਧੀ ਆ ਗਈ। ਮੈਂ ਕਿਹਾ ਤਕੜ ਕੇ ਨਾਲ ਵੰਡ ਕੇ ਦਿਆ ਕਰਨ ਨਾ। ਢੇਰੀ ਲਾ ਦਿਆ ਕਰਨ, ਲੈ ਵੀ ਇੱਕ ਪਸੇਰੀ ਤੇਰੀ, 10 ਸੇਰ ਤੇਰੀ।
ਆਊਗੀ ਲਿਫਾਫਿਆਂ 'ਚ ਵੀ।
ਲਿਫਾਫਿਆਂ 'ਚ ਵੀ ਆਇਆ ਕਰੂ ਪੈਕਿੰਗ ਹੋ ਕੇ।
ਬੋਤਲਾਂ 'ਚ ਤਾਂ ਆਈ।
ਓਏ ਬੰਦ ਹੀ ਹੋ ਜੇ ਤਾਂ ਲੋਟ ਹੈ ਰੇਹ ਜੀ।
ਬੋਤਲਾਂ 'ਚ ਤਾਂ ਆਈ ਗਈ।
ਨਾਲੇ ਤਾਂ ਠੇਕੇ ਘਟ ਜਾਣਗੇ, ਨਾਲੇ ਲੋਕ ਅਟੈਕ ਹੋਣੋਂ ਹਟ ਜੂ ਲੋਕਾਂ ਦਾ। ਪੰਜ ਪੰਜ ਬੋਰੀਆਂ ਪਾ ਦੇਣਗੇ ਐਤਕੀ, ਤੂੰ ਦੇਖ ਲਈਂ।
ਰੇਹ ਘੱਟ ਮਿਲਦੀ ਹੈ।
ਰੇਹ ਘੱਟ ਮਿਲਦੀ ਹੈ।
ਥੋੜੀ ਦਾ ਹਿਸਾਬ ਹੀ ਨਹੀਂ ਆਉਂਦਾ।
ਹਾਂ, ਹਿਸਾਬ ਨਹੀਂ ਆਉਂਦਾ, ਜਿੰਨੀ ਕੁ ਪਾਉਂਦੇ ਉਨੀ ਕੁ ਸਿੱਟ ਜਾਂਦੇ ਆ। ਠੀਕ ਹੈ, ਚਲ ਠੀਕ ਹੈ ਫਿਰ।